ਅੰਤਰਿਮ ਕਮੇਟੀ ਦਾ ਸਮਾਂ ਲੰਘ ਗਿਆ ਜੀ, ਜਥੇਦਾਰਾਂ ਨੂੰ ਬਹਾਲ ਕਰਨ ਦਾ ਕੋਈ ਉਹਨਾਂ ਦੇ ਵੱਲੋਂ ਮਤਾ ਨਹੀਂ ਪਾਸ ਕੀਤਾ ਗਿਆ। ਆਪਣਾ ਟਕਸਾਲ ਦਾ ਅਗਲਾ ਫੈਸਲਾ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸੰਤ ਸਮਾਜ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਜਥੇਬੰਦੀਆਂ ਨੇ ਮਿਲ ਕੇ ਇੱਕ ਫੈਸਲਾ ਕੀਤਾ ਸੀ ਕਿ ਸ੍ਰੀ ਅਨੰਦਪੁਰ ਸਾਹਿਬ 14 ਮਾਰਚ ਨੂੰ ਹੋਲੇ ਮਹੱਲੇ ਦੇ ਜੋੜ ਮੇਲੇ ਦੇ ਸਮਾਗਮਾਂ ਤੇ ਪੰਥਕ ਇਕੱਤਰਤਾ ਕੀਤੀ ਜਾਏਗੀ ਔਰ 14 ਮਾਰਚ ਨੂੰ ਸਮੁੱਚਾ ਸੰਤ ਸਮਾਜ, ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਜਥੇਬੰਦੀਆਂ ਨੇ ਹੁੰਮ ਹੁਮਾ ਕੇ ਉੱਥੇ ਹਾਜ਼ਰੀ ਭਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ। ਉਹਨਾਂ ਗੁਰਮਤਿਆਂ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ। ਉਹਨਾਂ ਸੰਗਤਾਂ ਨੇ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਸਨ ਔਰ ਸਮੁੱਚੇ ਪੰਥਕ ਇਕੱਠ ਨੇ ਉਹਨਾਂ ਗੁਰਮਤਿਆਂ ਨੂੰ ਬੜੀ ਚੜ੍ਹਦੀ ਕਲਾ ਨਾਲ ਪ੍ਰਵਾਨਗੀ ਦਿੱਤੀ ਸੀ, ਜਿਸ ਵਿੱਚ ਤਿੰਨੇ ਤਖਤਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਤੁਰੰਤ ਬਹਾਲ ਕੀਤਾ ਜਾਏ। ਜਿਹੜੀਆਂ ਨਵੀਆਂ ਨਿਯੁਕਤੀਆਂ 10 ਮਾਰਚ ਨੂੰ ਕੀਤੀਆਂ ਗਈਆਂ ਸਨ, ਉਹਨਾਂ ਨੂੰ ਰੱਦ ਕੀਤਾ ਜਾਏ। ਦੂਸਰੇ ਮਤੇ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਜਿਹੜੇ 11 ਮੈਂਬਰ ਹੈ, ਉਹਨਾਂ ਦੇ ਪਾਸ ਜਾ ਕੇ ਉਹਨਾਂ ਨੂੰ ਇੱਕ ਮੈਮੋਰੰਡਮ ਰੂਪ ਦੇ ਵਿੱਚ ਪੱਤਰ ਸੌਂਪਿਆ ਜਾਏ ਕਿ ਤੁਸੀਂ 17 ਤਾਰੀਖ ਦੀ ਮੀਟਿੰਗ ਦੇ ਵਿੱਚ ਜੋ ਗਲਤ ਫੈਸਲਾ ਲਿਆ, ਉਸ ਫੈਸਲੇ ਨੂੰ ਰੱਦ ਕਰਕੇ ਤਿੰਨੇ ਤਖਤਾਂ ਦੇ ਸਿੰਘ ਸਾਹਿਬਾਨਾਂ ਨੂੰ ਬਹਾਲ ਕਰੋ। ਤੁਸੀਂ ਵੇਖਿਆ ਕਿ ਉਸ ਦਿਨ ਦੇ ਪੰਥਕ ਇਕੱਠ ਦੀ ਅਪੀਲ ਤੋਂ ਸੰਗਤਾਂ ਵਿੱਚ ਕਿੰਨਾ ਭਾਰੀ ਉਤਸ਼ਾਹ ਸੀ, ਕਿੰਨਾ ਜੋਸ਼ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਮੈਂਬਰਾਂ ਦੇ ਘਰਾਂ ਤੇ, ਉਹਨਾਂ ਦੇ ਬੂਹਿਆਂ ਤੇ ਜਾ ਕੇ ਸੰਗਤਾਂ ਨੇ ਬੈਠ ਕੇ ਨਾਮ ਜਪਿਆ, ਬਾਣੀ ਪੜ੍ਹੀ ਔਰ ਅਪੀਲਾਂ ਕੀਤੀਆਂ। ਪਰ ਅੱਜ ਮੈਨੂੰ ਪਤਾ ਲੱਗਾ ਕਿ ਅੱਜ ਦੀ ਜੋ ਅੰਤਰਿਮ ਕਮੇਟੀ ਦੀ ਇਕੱਤਰਤਾ ਸੀ, ਉਸ ਵਿੱਚ ਉਹਨਾਂ ਨੇ ਸੰਗਤਾਂ ਦੀ, ਪੰਥਕ ਇਕੱਠ ਦੀ ਅਪੀਲ ਦੀ ਪਰਵਾਹ ਨਾ ਕਰਦਿਆਂ ਹੋਇਆਂ ਜੋ ਗਲਤ ਫੈਸਲਾ ਸੀ, ਉਸ ਨੂੰ ਵਾਪਸ ਨਹੀਂ ਲਿਆ, ਜਿਸ ਲਈ ਸਿੱਖ ਸੰਗਤਾਂ ਦੇ ਵਿੱਚ ਅੱਜ ਦੁਨੀਆ ਭਰ ਦੇ ਸਿੱਖਾਂ ਦੀ ਨਿਗਾਹ ਉਸ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਤੇ ਲੱਗੀ ਹੋਈ ਸੀ। ਸੰਗਤਾਂ ਦੇ ਵਿੱਚ ਅੱਜ ਬਹੁਤ ਵੱਡਾ ਭਾਰੀ ਰੋਸ ਹੈ। ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਹੁਣ ਸਾਡੇ ਪਾਸ 28 ਮਾਰਚ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੈ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਅਸੀਂ ਸਮੁੱਚੇ ਪੰਥ ਨੂੰ ਅਪੀਲ ਕੀਤੀ ਸੀ, ਸੰਗਤਾਂ ਨੂੰ ਅਪੀਲ ਕੀਤੀ ਸੀ ਕਿ ਜੇਕਰ ਇਹ ਆਪਣਾ 17 ਤਾਰੀਖ ਦੀ ਮੀਟਿੰਗ ਦੇ ਵਿੱਚ ਫੈਸਲਾ ਰੱਦ ਨਹੀਂ ਕਰਦੇ ਤਾਂ ਫਿਰ 28 ਤਾਰੀਖ ਨੂੰ, 28 ਮਾਰਚ ਦਿਨ ਸ਼ੁੱਕਰਵਾਰ ਨੂੰ 2025 ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਇੱਕ ਬਹੁਤ ਵੱਡਾ ਇਕੱਠ ਲਿਜਾ ਕੇ ਅਸੀਂ ਉੱਥੇ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜਵਾਬਦੇਹੀ ਕੀਤੀ ਜਾਏਗੀ ਕਿ ਜੋ ਅੰਤਰਿਮ ਕਮੇਟੀ ਦਾ ਫੈਸਲਾ ਹੈ ਉਸ ਨੂੰ ਰੱਦ ਕਰਕੇ ਤਿੰਨੇ ਸਿੰਘ ਸਾਹਿਬਾਨਾਂ ਦੀ ਬਹਾਲੀ ਕੀਤੀ ਜਾਏ। ਅੱਜ ਮੈਂ ਸਮੁੱਚੇ ਸੰਤ ਸਮਾਜ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਪੰਥਕ ਜਥੇਬੰਦੀਆਂ ਨੂੰ, ਪੰਥਕ ਧਿਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਔਰ ਜਿੰਨੇ ਵੀ ਪੰਥ ਦਰਦੀ ਆ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ, ਦੁਨੀਆ ਭਰ ਦੇ ਵਿੱਚ ਬੈਠੇ ਸਿੱਖ ਜਿੱਥੇ ਵੀ ਬੈਠੇ ਆ, ਉਹਨਾਂ ਨੂੰ ਮੈਂ ਸਨਿਮਰ ਅਪੀਲ ਕਰਦਾ ਕਿ ਤੁਸੀਂ ਆਵਾਜ਼ ਉਠਾਓ ਔਰ ਜਿੰਨੀਆਂ ਸੰਗਤਾਂ ਪੰਜਾਬ ਦੇ ਵਿੱਚ ਨੇ ਜਾਂ ਨਾਲ ਲੱਗਦੇ ਸੂਬਿਆਂ ਵਿੱਚ ਬੈਠੀਆਂ, ਸਾਰੀਆਂ ਸੰਗਤਾਂ, ਸਮੁੱਚਾ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਕਾਰ ਸੇਵਾ ਵਾਲੀਆਂ ਜਥੇਬੰਦੀਆਂ, ਸੇਵਾ ਪੰਥੀ ਜਥੇਬੰਦੀਆਂ, ਇਸੇ ਹੀ ਤਰ੍ਹਾਂ ਪੰਥਕ ਧਿਰਾਂ ਜਿੰਨੀਆਂ ਵੀ ਹਨ, ਸਾਰੇ ਆਪਣੇ ਮਤਭੇਦ ਭੁਲਾਓ ਔਰ ਹੁੰਮ ਹੁਮਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਚੱਲੀਏ ਔਰ ਇਹਨਾਂ ਦੇ ਮਨਮਾਨੀ ਦੇ ਫੈਸਲੇ ਕੀਤਿਆਂ ਨੂੰ ਰੱਦ ਕਰਾਈਏ ਔਰ ਸਾਰਾ ਪੰਥ ਇਕਜੁੱਟ ਹੋ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਤਾਂ ਕਿ ਇਹਨਾਂ ਦੇ ਮਨਮਾਨੀ ਦੇ ਫੈਸਲਿਆਂ ਨੂੰ ਰੱਦ ਕਰਾਇਆ ਜਾ ਸਕੇ। ਇਹ ਮੇਰੀ ਅੱਜ ਸਮੁੱਚੀ ਸੰਗਤ ਨੂੰ ਅਪੀਲ ਹੈ ਔਰ ਬੇਨਤੀ ਹੈ।
ਬਾਬਾ ਜੀ, ਇੱਕ ਨਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਤੁਸੀਂ ਪਹਿਲਾਂ ਵੀ ਬਿਆਨ ਦਿੱਤਾ ਸੀਗਾ, ਉਸ ਤੋਂ ਬਾਅਦ 'ਚ ਕਾਫੀ ਵਿਰੋਧੀ ਕਮੈਂਟਸ ਜਿਹੜੇ ਹੈਗੇ ਉਹ ਦੇਖਣ ਨੂੰ ਮਿਲ ਰਹੇ ਹੈਗੇ ਇਸ ਬਿਆਨ ਦੇ ਉੱਤੇ ਜਿਹੜਾ ਤੁਸੀਂ ਜਥੇਦਾਰ ਸਾਹਿਬ ਨੂੰ ਲੈ ਕੇ ਐਲਾਨ।
ਮੇਰੀ ਇੱਕ ਬੇਨਤੀ ਹੈ ਜੀ ਕਿ ਇਹ ਗੱਲਾਂ ਪਿਛਲੇ ਸਮਿਆਂ 'ਚ ਚੱਲਦੀਆਂ ਹੁੰਦੀਆਂ ਸਨ ਕਿ ਕਿਸੇ ਬੰਦੇ ਨੂੰ ਬਦਨਾਮ ਕਰਨ ਲਈ ਉਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਵੇ। ਪਹਿਲੀ ਗੱਲ ਮੈਂ ਇਹਨਾਂ ਲੋਕਾਂ ਨੂੰ ਇਹ ਪੁੱਛਣੀ ਚਾਹੁੰਦਾ ਔਰ ਪੰਥਕ ਪਲੇਟਫਾਰਮ ਤੋਂ ਪੁੱਛਣੀ ਚਾਹੁੰਦਾ ਕਿ ਤੁਸੀਂ ਪੰਥਕ ਮਰਿਆਦਾ, ਪੰਥਕ ਅਰਦਾਸ ਦੀ ਗੱਲ ਤਾਂ ਕਰਦੇ ਹੋ, ਲੇਕਿਨ ਪੰਥਕ ਅਰਦਾਸ ਦੇ ਬੋਲ ਜਿਹੜੇ ਆ ਉਹਨਾਂ ਦੀਆਂ ਧੱਜੀਆਂ ਜਿਨ੍ਹਾਂ ਨੇ ਦੇਖ ਕੇ ਅਣਡਿੱਠ ਕੀਤਾ ਤੇ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸਿੰਘ ਸਾਹਿਬਾਨਾਂ ਦੀ ਕਿਸ ਤਰ੍ਹਾਂ ਅਕਾਲੀ ਆਗੂਆਂ ਨੇ ਕਿਰਦਾਰ ਕੁਸ਼ੀ ਕੀਤੀ ਅੱਜ ਦੁਨੀਆ ਵਿੱਚ, ਕਿਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸਿੰਘ ਸਾਹਿਬਾਨਾਂ ਦੇ ਉੱਤੇ ਕੀਤੀ ਗਈ ਹੈ, ਸ਼ਰਮ ਨਾਲ ਸਿਰ ਝੁਕਣਾ ਚਾਹੀਦਾ। ਇੱਕ ਪਾਸੇ ਅਰਦਾਸ ਦੇ ਬੋਲ ਹੈ ਵੀ ਦੇਖ ਕੇ ਅਣਡਿੱਠ ਕਰਨਾ, ਤੇ ਦੂਸਰੇ ਪਾਸੇ ਆਪਣੇ ਤਖਤਾਂ ਤੇ ਬੈਠੇ ਜਥੇਦਾਰਾਂ ਨੂੰ ਆਪਣੀ ਨਿੱਜੀ ਚੌਧਰਾਂ ਲਈ, ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਦਨਾਮ ਕਰਨਾ, ਇਹ ਕਿੱਥੋਂ ਦੀ ਗੁਰਸਿੱਖੀ ਹੈ? ਕਿੱਥੋਂ ਦਾ ਇਹ ਅਕਾਲੀ ਪੁਣਾ? ਕਿੱਥੋਂ ਦੀ ਇਹ ਪੰਥਕ ਸੋਚ ਹੈ? ਦੁਸ਼ਮਣ ਦਾ ਵੀ ਕੋਈ ਗੁਨਾਹ ਹੋਵੇ, ਦੁਸ਼ਮਣ ਦਾ ਵੀ ਕੋਈ ਪਾਪ ਹੋਵੇ, ਸਿੱਖ ਕਦੇ ਉਸ ਦਾ ਜ਼ਿਕਰ ਵੀ ਨਹੀਂ ਕਰਦਾ। ਬੜਾ ਅਫਸੋਸ ਹੈ, ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜੋ ਕੁਝ ਕੀਤਾ ਜਾ ਰਿਹਾ, ਇਹ ਅਰਦਾਸ ਦੇ ਬੋਲਾਂ ਦੀ ਉਲੰਘਣਾ, ਜਿਹੜੀ ਨਿੱਤ ਅਰਦਾਸ ਆਪਾਂ ਕਰਦੇ ਹਾਂ। ਸਿੰਘ ਸਾਹਿਬਾਨਾਂ ਦੀ ਜੋ ਇਹਨਾਂ ਨੇ ਕਿਰਦਾਰ ਕੁਸ਼ੀ ਕੀਤੀ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਮੈਂ ਇਹ ਬੇਨਤੀ ਕਰਦਾ, ਅੱਜ ਤੁਸੀਂ ਸਿੰਘ ਸਾਹਿਬਾਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਉਹਨਾਂ ਧਾਰਮਿਕ ਹਸਤੀਆਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ ਜਿਨ੍ਹਾਂ ਦੇ ਅੱਗੇ ਅਸੀਂ ਹੱਥ ਜੋੜ ਕੇ ਸਿਰ ਝੁਕਾਉਂਦੇ ਹਾਂ। ਆਉਣ ਵਾਲਾ ਸਮਾਂ ਤੁਹਾਨੂੰ ਵੀ ਮਾਫ ਨਹੀਂ ਕਰੇਗਾ। ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਵੇਗੀ ਪੰਥ ਦੀ ਕਚਹਿਰੀ ਦੇ ਵਿੱਚ, ਔਰ ਇਹ ਸਜ਼ਾ ਤੁਹਾਨੂੰ ਅਵੱਸ਼ ਰੱਬ ਦੀ ਦਰਗਾਹ ਤੋਂ ਵੀ ਮਿਲੇਗੀ। ਕਬੀਰ ਸਾਹਿਬ ਨੇ ਕੀ ਕਿਹਾ? ਕਹੋ ਕਬੀਰ ਨਿੰਦਕ ਡੂਬਾ ਹਮ ਉਤਰੇ, ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਬਾਕੀ IT cell ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਕੱਲ੍ਹ ਦੇ ਜੰਮੇ ਆ ਔਰ ਤੁਸੀਂ ਟੁੱਕੜ ਬੋਚਾਂ ਦੀ ਸ਼੍ਰੇਣੀ ਵਿੱਚ ਆਉਂਦੇ ਆ, ਸਿੱਧੀ ਗੱਲ ਹੈ। ਔਰ ਜਿਸ ਢੰਗ ਦੇ ਨਾਲ ਤੁਸੀਂ ਲੱਗੇ ਹੋਏ ਆ ਨਾ, ਦੁਨੀਆ ਨੂੰ ਤੁਹਾਡਾ ਪਤਾ ਲੱਗ ਚੁੱਕਾ, ਲੋਕਾਂ ਨੂੰ ਪਤਾ ਵੀ ਤੁਸੀਂ ਕੌਣ ਲੋਕ ਕਮੈਂਟ ਕਰਦੇ ਹੋ, ਕੌਣ ਲੋਕ ਗਲਤ ਪੋਸਟਾਂ ਪਾ ਰਹੇ ਹੋ। ਅੱਜ ਲੁਕੀ ਛਿਪੀ ਗੱਲ ਨਹੀਂ ਰਹਿ ਗਈ। ਅਕਾਲੀ ਦਲ ਦਾ ਕਿੱਡਾ ਵੱਡਾ ਉੱਚਾ ਸੁੱਚਾ ਕਿਰਦਾਰ ਸੀ। ਅਕਾਲੀ ਨਾਮ ਸੁਣ ਕੇ ਅਕਾਲੀ ਦਲ ਦੇ ਆਗੂਆਂ ਨੂੰ ਦੁਨੀਆ ਵੇਖ ਕੇ ਸਿਰ ਝੁਕਾਉਂਦੀ ਸੀ। ਦੁਨੀਆ ਦੇ ਵਿੱਚ ਅਕਾਲੀ ਸੋਚ ਦਾ, ਪੰਥਕ ਸੋਚ ਦਾ ਇੰਨਾ ਸਤਿਕਾਰ ਸੀ ਕਿ ਕੋਈ ਬਜ਼ੁਰਗ ਅਕਾਲੀ ਦਲ ਦਾ ਵਰਕਰ, ਸੇਵਾਦਾਰ ਆਉਂਦਾ ਸੀ, ਲੋਕ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਸਨ। ਕੀ ਅੱਜ ਇਹਨਾਂ ਲੋਕਾਂ ਦਾ ਨਾਮ ਲੈਣ ਤੋਂ ਵੀ ਲੋਕ 100 ਵਾਰੀ ਗੁਰੇਜ਼ ਕਰਦੇ ਆ ਕਿ ਇਹਨਾਂ ਲੋਕਾਂ ਨੇ ਜਿਹੜਾ ਰਸਤਾ ਫੜ ਲਿਆ ਨਾ, ਇਹ ਰਸਤਾ ਨਾ ਮਨਮੁਖਾਂ ਵਾਲਾ, ਨਾਸਤਕਾਂ ਵਾਲਾ ਔਰ ਘਟੀਆ ਸੋਚ ਦਾ ਪ੍ਰਗਟਾਵਾ ਕਰ ਰਿਹਾ। IT cell wing ਦੀ ਜੋ ਮੁਹਿੰਮ ਇਹਨਾਂ ਨੇ ਵਿੱਢੀ ਹੋਈ ਹੈ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਡੀ ਸਾਨੂੰ ਨਾ ਕੱਲ੍ਹ ਪਰਵਾਹ ਸੀ ਨਾ ਅੱਜ ਪਰਵਾਹ। ਮੈਂ ਇਹ ਅਪੀਲ ਕਰਦਾ ਮੀਡੀਆ ਦੇ ਰਾਹੀਂ, ਤੁਹਾਡੇ ਕੋਲੇ ਜਿੰਨਾ ਜ਼ੋਰ ਲੱਗਦਾ ਮੇਰੇ ਖਿਲਾਫ ਪ੍ਰਚਾਰ ਕਰੋ, ਮੇਰੇ ਖਿਲਾਫ ਜਿੰਨੀਆਂ ਪੋਸਟਾਂ ਪਾਈਆਂ ਜਾਂਦੀਆਂ ਪਾਓ, ਪਾਓ ਤੁਸੀਂ, ਸਾਡੇ ਉੱਤੇ ਕੋਈ ਅਸਰ ਨਹੀਂ, ਕੋਈ ਤੁਹਾਡੀ ਇਸ ਇਲਜ਼ਾਮਬਾਜ਼ੀ ਦਾ ਸਾਨੂੰ ਕੋਈ ਵੀ ਪ੍ਰਭਾਵ ਨਹੀਂ ਤੁਹਾਡਾ। ਇਸ ਕਰਕੇ ਜੇ ਤੁਸੀਂ ਆਏ ਦਿਨ ਇਹੀ ਕੁਛ ਕਰੋਗੇ ਨਾ, ਜਿਹੜਾ ਕੁਛ ਰਹਿ ਗਿਆ ਇਹ ਵੀ ਨਹੀਂ ਬਚਣਾ, ਇਹ ਤੁਹਾਡੇ ਕੋਲੇ ਰਹਿਣਾ ਨਹੀਂ ਹੁਣ।
ਦੁਨੀਆ ਜਾਗ ਚੁੱਕੀ ਹੈ, ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਤੁਸੀਂ ਕਿਸ ਵਾਸਤੇ ਕਰ ਰਹੇ ਹੋ। ਇਸ ਕਰਕੇ ਇਹ ਜਿਹੜੇ ਲੋਕ ਕਰ ਰਹੇ ਆ, ਨਾ ਇਹਨਾਂ ਦੀ ਕੱਲ੍ਹ ਸਾਨੂੰ ਪਰਵਾਹ ਸੀ, ਨਾ ਇਹਨਾਂ ਦੀ ਅੱਜ ਹੈ। ਸੰਗਤਾਂ ਜਾਣਦੀਆਂ ਕੌਣ ਪੰਥਕ ਹੈ, ਕੌਣ ਪੰਥ ਪ੍ਰਸਤ ਹੈ, ਕੌਣ ਗੁਰੂ ਨੂੰ ਸਮਰਪਿਤ ਹੈ, ਕੌਣ ਤਖਤਾਂ ਨੂੰ ਸਮਰਪਿਤ ਹੈ, ਕੌਣ ਸੰਗਤ ਨੂੰ ਸਮਰਪਿਤ ਹੈ। ਇਹ ਦੁਨੀਆ ਜਾਣਦੀ ਹੈ, ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ।
ਬਾਬਾ ਜੀ, ਅੰਤਰਿਮ ਕਮੇਟੀ ਆਪਣੇ ਫੈਸਲੇ ਦੇ ਉੱਤੇ ਬਜਿੱਦ ਦਿਖਾਈ ਦਿੰਦੀ ਹੈ। ਕੀ ਸਮਝਦੇ ਹੋ ਕਿ ਕੋਈ ਪ੍ਰੈਸ਼ਰ ਲਾਈ ਜਾਏ ਉਹਨਾਂ ਦੇ ਉੱਤੇ, ਕੋਈ ਪ੍ਰੈਸ਼ਰ ਹੋ ਸਕਦਾ?
ਮੇਰੀ ਇਹ ਬੇਨਤੀ ਹੈ ਵੀ ਅੰਤਰਿਮ ਕਮੇਟੀ ਜਿਹੜੀ ਹੈ ਨਾ, ਅੰਤਰਿਮ ਕਮੇਟੀ ਜਿਹੜੀ ਹੈ ਉਹ ਵੈਸੇ ਤਾਂ ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਧਿਰ ਹੈ, ਪੰਥ ਦੀ ਜਮਾਤ ਹੈ, ਗੁਰਧਾਮਾਂ ਦਾ ਪ੍ਰਬੰਧ ਕਰਦੀ ਹੈ। ਉਹਨੂੰ ਕਿਸੇ ਵੀ ਰਾਜਨੀਤਿਕ ਪ੍ਰੈਸ਼ਰ ਦੇ ਅਧੀਨ ਕੰਮ ਨਹੀਂ ਕਰਨਾ ਚਾਹੀਦਾ। ਮੈਂ ਹੈਰਾਨ ਹੈ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਵੇ, ਇਕੱਤਰਤਾ ਹੋਵੇ ਤੇ ਉਹਦੇ ਵਿੱਚ ਰਾਜਨੀਤਿਕ ਆਗੂ ਜਾ ਕੇ ਪ੍ਰੈਸ ਕਾਨਫਰੰਸਾਂ ਕਰਨ। ਕੀ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਣ ਮਰਿਆਦਾ ਰਹਿ ਗਈ ਜੀ? ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ 'ਚ ਉਹਨਾਂ ਦੇ ਪ੍ਰਧਾਨ ਸਾਹਿਬ ਬੈਠਦੇ ਆ, ਬਾਕੀ ਜਨਰਲ ਸਕੱਤਰ ਬੈਠਦੇ ਆ, ਮੀਤ ਪ੍ਰਧਾਨ ਬੈਠਦੇ ਆ, ਸਾਰੇ ਮੈਂਬਰ ਬੈਠਦੇ ਆ ਨਾ। ਉੱਥੇ ਜਾ ਕੇ ਇੱਕ ਰਾਜਸੀ ਬੰਦਾ ਜਾ ਕੇ, ਅੱਜ ਇੰਨੀ ਪਾਣੀ ਨਾਲੋਂ ਵੀ ਪਤਲੀ ਹਾਲਤ ਹੋ ਗਈ ਹੈ ਸਾਡੀ ਕਿ ਸ਼੍ਰੋਮਣੀ ਕਮੇਟੀ ਨੂੰ ਦੁਨੀਆ ਤਾਂ ਕਹਿ ਰਹੀ ਹੈ ਕਿ ਰਾਜਸੀ ਲੋਕਾਂ ਦਾ ਜਿਹੜਾ ਗਲਬਾ ਸ਼੍ਰੋਮਣੀ ਕਮੇਟੀ ਤੋਂ ਲਾਹੁਣਾ ਚਾਹੀਦਾ, ਸ਼੍ਰੋਮਣੀ ਕਮੇਟੀ ਮੁਕਤ ਹੋਣੀ ਚਾਹੀਦੀ ਹੈ ਰਾਜਸੀ ਲੋਕਾਂ ਦੇ ਪ੍ਰਭਾਵ ਤੋਂ, ਤੇ ਅੱਜ ਰਾਜਸੀ ਬੰਦੇ ਬੈਠ ਕੇ ਉਹਨਾਂ ਦੀ ਮੀਟਿੰਗ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰ ਰਹੇ ਆ। ਇਸ ਤੋਂ ਸ਼੍ਰੋਮਣੀ ਕਮੇਟੀ ਦੇ ਨਿਘਾਰ ਦਾ ਹੋਰ ਕੀ, ਇਸ ਤੋਂ ਵੱਡਾ ਨਿਘਾਰ ਕੀ ਹੋ ਸਕਦਾ ਜੀ? ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਆਇਆ, ਕਿਸ ਕਾਰਨ ਕਰਕੇ ਆਇਆ? ਸ਼੍ਰੋਮਣੀ ਕਮੇਟੀ ਪੰਥ ਦੀ ਮਾਣਮੱਤਾ ਸੰਸਥਾ, ਸ਼ਹੀਦਾਂ ਦੀ ਜਥੇਬੰਦੀ ਹੈ, ਉਸ ਨੂੰ ਇਹਨਾਂ ਪ੍ਰਭਾਵਾਂ ਤੋਂ ਮੁਕਤ ਰੱਖਣ ਦੀ ਲੋੜ ਹੈ ਔਰ ਅੰਤਰਿਮ ਕਮੇਟੀ ਨੂੰ ਕਿਸੇ ਦਾ ਪ੍ਰਭਾਵ ਨਹੀਂ ਕਬੂਲਣਾ ਚਾਹੀਦਾ। ਸ਼੍ਰੋਮਣੀ ਕਮੇਟੀ ਪੰਥ ਦੀ ਨੁਮਾਇੰਦਗੀ ਕਰਦੀ ਹੈ, ਪੰਥ ਦੀ ਆਵਾਜ਼ ਉਠਾਉਣ ਦੀ ਹੱਕਦਾਰ ਹੈ ਸ਼੍ਰੋਮਣੀ ਕਮੇਟੀ। ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਪੰਥ ਦੀ ਆਵਾਜ਼ ਉੱਠਦੀ ਹੈ, ਤਖਤਾਂ ਦੇ ਜਥੇਦਾਰਾਂ ਦੇ ਸਨਮਾਨ ਦੀ ਗੱਲ ਉੱਠਦੀ ਹੈ। ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਉਹ ਆਵਾਜ਼ਾਂ ਨਹੀਂ ਉੱਠਦੀਆਂ ਕਿ ਤਖਤਾਂ ਦੀ ਮਾਣ ਮਰਿਆਦਾ ਨੂੰ ਰੋਲਿਆ ਗਿਆ, ਤਖਤਾਂ ਦੀ ਸਰਵਉੱਚਤਾ ਨੂੰ ਢਾਹ ਲਾਈ ਗਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਉਹਨਾਂ ਦੀ ਪੁਸ਼ਤ ਪਨਾਹੀ ਕਰੇ। ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਜੀ?
ਇੱਕ ਲਾਸਟ ਸਵਾਲ ਹੈਗਾ ਜੀ, ਜਿਹੜਾ ਤੁਸੀਂ 28 ਮਾਰਚ ਨੂੰ ਕਿਹਾ ਕਿ ਇਕੱਤਰਤਾ ਉੱਥੇ ਹੋਊਗੀ ਔਰ ਸ਼ਾਂਤਮਈ ਜਿਹੜਾ ਹੈਗਾ ਜਾਪ ਕੀਤਾ ਜਾਊਗਾ ਉੱਥੇ।
ਹਾਂਜੀ।
ਔਰ ਉਸ ਦਰਮਿਆਨ ਕੋਈ, ਜਿਵੇਂ ਤੁਹਾਡਾ ਪਹਿਲਾਂ ਬਿਆਨ ਸੀਗਾ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਅਸੀਂ ਨਹੀਂ ਚਾਹੁੰਦੇ ਹੈਗੇ।
ਹਾਂਜੀ।
ਜਦੋਂ ਇੰਨਾ ਵੱਡਾ ਇਕੱਠ ਜਿਹੜਾ ਤੁਸੀਂ ਸੱਦ ਰਹੇ ਹੋ ਉੱਥੇ 28 ਮਾਰਚ ਨੂੰ, ਔਰ ਉਸ ਦਰਮਿਆਨ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਰੂਪਰੇਖਾ ਜਿਹੜੀ ਉਹ ਕਿੱਦਾਂ ਲਿਖੋਗੇ ਸਰ?
ਹਾਂਜੀ, ਸੰਗਤ ਪੰਜਾਬ ਦੇ ਪਿੰਡਾਂ ਚੋਂ ਕਾਫਲਿਆਂ ਦੇ ਰੂਪ ਨਾਲ ਜਾਏਗੀ। ਬੜਾ ਭਾਰੀ ਉਤਸ਼ਾਹ ਸੰਗਤ ਦੇ ਵਿੱਚ, ਔਰ ਸਮੁੱਚੇ ਸੰਤ ਸਮਾਜ ਨੂੰ ਮੇਰੀ ਅਪੀਲ ਹੈ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਹੈ, ਸਿੰਘ ਸਭਾਵਾਂ ਨੂੰ ਮੇਰੀ ਅਪੀਲ ਹੈ, ਇਸ ਤੋਂ ਇਲਾਵਾ ਪੰਥਕ ਜਥੇਬੰਦੀਆਂ ਨੂੰ ਅਪੀਲ ਹੈ, ਜਿੰਨੀਆਂ ਵੀ ਪੰਥਕ ਧਿਰਾਂ ਸਾਰੀਆਂ ਟੋਟਲ ਸੁਧਾਰ ਲਹਿਰ ਵਾਲੇ ਹੈ ਜਾਂ ਪੰਥਕ ਜਥੇਬੰਦੀਆਂ ਜਿੰਨੇ ਵੀ ਹੈ, ਮੈਂ ਸਾਰਿਆਂ ਨੂੰ ਨਿਮਰਤਾ ਨਾਲ ਅਪੀਲ ਕਰਦਾ, ਕਾਫਲਿਆਂ ਦੇ ਰੂਪ ਦੇ ਵਿੱਚੋਂ ਹੁੰਮ ਹੁਮਾ ਕੇ ਪਹੁੰਚੋ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਤੇ ਧਿਆਨ ਰੱਖਦੇ ਹੋਏ ਆਪਾਂ ਗੁਰਮਤਿ ਦੀ ਮਰਿਆਦਾ ਅਨੁਸਾਰ ਹੀ ਉੱਥੇ ਜਾਣਾ ਔਰ ਉੱਥੇ ਜਾ ਕੇ ਚੌਂਕੜੇ ਮਾਰ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ। ਅਸੀਂ ਆਪਣੀ ਆਵਾਜ਼ ਉਠਾਉਣੀ ਹੈ, ਅਸੀਂ ਕਿਸੇ ਤਰ੍ਹਾਂ ਦੇ ਟਕਰਾਅ ਦੇ ਵਿੱਚ ਨਾ ਪਏ ਨਾ ਪੈਣਾ, ਕਿਉਂਕਿ ਅਸੀਂ ਆਪਣੀ ਸੰਸਥਾ ਨੂੰ ਪੰਥ ਦਾ ਰੋਸ ਜਤਾਉਣਾ ਕਿ ਕੌਮ ਦੇ ਵਿੱਚ ਰੋਸ ਹੈ ਤੁਹਾਡੇ ਗਲਤ ਫੈਸਲੇ ਪ੍ਰਤੀ। ਕੌਮ ਦੀ ਅੱਜ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ, ਕੌਮ ਦਾ ਹਰ ਹਿਰਦਾ ਦੁਖੀ ਹੈ, ਹਰ ਇੱਕ ਹਿਰਦੇ ਵਿੱਚ ਪੀੜ ਉੱਠੀ ਹੈ। ਤੁਸੀਂ ਕੌਮ ਦੇ ਜ਼ਖਮਾਂ ਤੇ ਮੱਲ੍ਹਮ ਲਾਓ, ਨਾ ਕਿ ਕੌਮ ਦੇ ਜ਼ਖਮਾਂ ਦੇ ਉੱਤੇ ਲੂਣ ਭੁੱਕਣ ਦਾ ਰੋਲ ਅਦਾ ਕਰੋ। ਜੇ ਹਠ, ਇੱਕ ਮਿੰਟ, ਜੇ ਹਠ ਧਰਮ ਹੀ ਨਹੀਂ ਛੱਡੋਗੇ, ਕੌਮ ਦੀਆਂ ਭਾਵਨਾਵਾਂ ਨੂੰ, ਕੌਮ ਦੀਆਂ ਪੀੜਾਂ ਨੂੰ ਇਹ ਆਹਤ ਨਹੀਂ ਕਰਨਗੇ ਫਿਰ। ਇਸ ਕਰਕੇ ਸਾਡਾ ਜਿਹੜਾ ਇਕੱਠ ਹੋਏਗਾ, ਸਾਡਾ ਜੋ ਰੋਸ ਹੈ, ਅਸੀਂ ਗੁਰਮਤਿ ਦੇ ਦਾਇਰੇ ਵਿੱਚ ਰਹਿ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ, ਬਾਣੀ ਪੜ੍ਹਦੇ ਅਸੀਂ ਆਪਣਾ ਰੋਸ ਪ੍ਰਗਟ ਕਰਾਂਗੇ। ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਗਲਤ ਫੈਸਲੇ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਅਹਿਸਾਸ ਕਰਾਵਾਂਗੇ ਕਿ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਸੰਗਤ ਨੇ ਚੁਣ ਕੇ ਭੇਜਿਆ, ਸੰਗਤਾਂ ਦੀ ਇਹ ਮਰਜ਼ੀ ਹੈ, ਸੰਗਤਾਂ ਦੀ ਇਹ ਇੱਛਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਦੁਬਾਰਾ ਬਹਾਲ ਕਰੋ, ਦੂਜਿਆਂ ਦੀਆਂ ਨਿਯੁਕਤੀਆਂ ਰੱਦ ਕਰੋ। ਅੱਜ ਸਮੁੱਚੀ ਕੌਮ ਦਾ ਫੈਸਲਾ ਇਹ। ਇਹ ਸਰਵੇ ਕਰਾ ਲੈਣ ਦੁਨੀਆ ਤੋਂ, ਸਿੱਖਾਂ ਦੇ ਸੰਗਤਾਂ ਦਾ ਸਰਵਾ ਕਰਾ ਲੈਣ ਕਿ ਸੰਗਤਾਂ ਦੀ ਭਾਵਨਾ ਕੀ ਹੈ। ਹਰ ਸਿੱਖ ਇਹ ਚਾਹੁੰਦਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਬਹਾਲ ਹੋਣ, ਤਖਤਾਂ ਦਾ ਮਾਣ ਸਨਮਾਨ ਬਹਾਲ ਹੋਵੇ, ਸਿੰਘ ਸਾਹਿਬਾਨਾਂ ਨੂੰ ਜਿਸ ਸਤਿਕਾਰ ਨਾਲ ਉੱਥੇ ਲਾਇਆ ਜਾਂਦਾ, ਸਨਮਾਨ ਦੇ ਕੇ ਉਹਨਾਂ ਨੂੰ ਸੁਭਾਈਮਾਨ ਕੀਤਾ ਜਾਂਦਾ, ਉਹਨਾਂ ਦੀ ਵਿਦਾਇਗੀ ਵੀ ਸਨਮਾਨ ਪੂਰਵਕ ਹੋਣੀ ਚਾਹੀਦੀ ਹੈ। ਦੇਖੋ, ਹੁਣ ਮੇਰੀ ਇੱਕ ਬੇਨਤੀ ਸੁਣੋ, ਮੈਂ ਮੀਡੀਆ ਰਾਹੀਂ ਕਹਿੰਦਾ, ਸੰਤ ਸਮਾਜ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਸੰਸਥਾਵਾਂ, ਕੇਵਲ ਤੁਸੀਂ ਇੱਕ ਅਪੀਲ ਕਰਦੇ ਹੋ ਤੇ ਅਸੀਂ ਸਾਰੇ ਦਸਤਾਰਾਂ ਦੇ ਕੇ ਸਿਰੋਪਾਉ ਲੈ ਕੇ ਜਾਂਦੇ ਹਾਂ, ਉੱਥੇ ਸਨਮਾਨ ਕਰਦੇ ਹਾਂ ਉਹਨਾਂ ਦਾ। ਤੇ ਤੁਸੀਂ ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਮੇਰਾ ਸਵਾਲ ਹੈ ਕਿ ਜਦੋਂ ਜਥੇਦਾਰਾਂ ਨੂੰ ਤੁਸੀਂ ਸੇਵਾ ਮੁਕਤ ਕਰਨਾ, ਉਦੋਂ ਕਿਉਂ ਨਾ ਆਵਾਜ਼ ਮਾਰੀ? ਜੇ ਤਾਂ ਤੁਸੀਂ ਸਿੰਘ ਸਾਹਿਬਾਨਾਂ ਦੀ ਨਵੀਂ ਨਿਯੁਕਤੀ ਦੇ ਮੌਕੇ ਪੰਥ ਇਕੱਠਾ ਕਰਦੇ ਹੋ, ਪੰਥ ਨੂੰ ਬੁਲਾਉਂਦੇ ਹੋ, ਉੱਥੇ ਸਿਰੋਪਾਉ ਦਵਾਉਂਦੇ ਹੋ, ਦਸਤਾਰਾਂ ਭੇਟ ਕੀਤੀਆਂ ਜਾਂਦੀਆਂ, ਉਸ ਵਕਤ ਸਾਰਿਆਂ ਨੂੰ ਸੱਦਿਆ ਜਾਂਦਾ ਤੇ ਸਾਰੇ ਸਨਮਾਨ ਪੂਰਵਕ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਜਾਂ ਦੂਸਰੇ ਤਖਤਾਂ ਦਾ ਸਨਮਾਨ ਕਰਨ ਹਿੱਤ ਸਾਰੇ ਪਹੁੰਚਦੇ ਆ, ਹੁੰਮ ਹੁਮਾ ਕੇ ਜਾਂਦੇ ਆ।
ਤੇ ਜਦੋਂ ਅੱਜ ਇਹ ਫੈਸਲਾ ਲਿਆ ਗਿਆ, ਕਿਉਂ ਨਾ ਪੰਥਕ ਜਥੇਬੰਦੀਆਂ ਨੂੰ, ਸਿੱਖ ਸੰਪਰਦਾਵਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਮਹਾਂਪੁਰਖਾਂ ਨੂੰ, ਪੰਥਕ ਜਥੇਬੰਦੀਆਂ ਨੂੰ ਕਿਉਂ ਨਹੀਂ ਪੁੱਛਿਆ ਗਿਆ, ਕਿਉਂ ਨਹੀਂ ਉਹਨਾਂ ਨਾਲ ਸਲਾਹ ਲਈ ਗਈ? ਇਹ ਮਨਮਾਨੀ ਦਾ ਫੈਸਲਾ ਨਹੀਂ, ਇਹ ਸੰਗਤ ਦੇ ਉੱਤੇ ਥੋਪਿਆ ਨਹੀਂ ਜਾ ਰਿਹਾ। ਇਹ ਥੋਪੇ ਹੋਏ ਮਸਲੇ ਸੰਗਤ ਕਿੰਨਾ ਕੁ ਚਿਰ ਤੁਹਾਡੇ ਫੈਸਲਿਆਂ ਨੂੰ ਮੰਨੇਗੀ?
ਬਾਬਾ ਜੀ, ਇੱਕ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਪਿਛਲੇ ਦਿਨੀ ਅਸਤੀਫਾ ਦਿੱਤਾ ਗਿਆ ਔਰ ਅੱਜ ਨਾਮਨਜ਼ੂਰ ਕੀਤਾ ਗਿਆ ਉਹਨਾਂ ਦਾ ਅਸਤੀਫਾ। ਕੀ ਸਮਝਦੇ ਆ ਕਿ ਉਹਨਾਂ ਨੇ ਵੀ ਅਸਤੀਫਾ ਜਿਹੜਾ ਦਿੱਤਾ ਕਿਸੇ ਦਬਾਅ ਤੋਂ ਬਾਹਰ ਨਿਕਲਣ ਦੇ ਲਈ ਦਿੱਤਾ ਉਹਨਾਂ ਨੇ?
ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਸਤੀਫਾ ਦਿੰਦਾ, ਉਹਦੇ ਬਹੁਤ ਵੱਡੇ ਕਾਰਨ ਹੁੰਦੇ ਆ, ਉਹਦੇ ਬਹੁਤ ਵੱਡੇ ਮਕਸਦ ਹੁੰਦੇ ਆ। ਕਿਉਂ ਦਿੱਤਾ, ਇਸ ਗੱਲ ਦਾ ਜਵਾਬ ਤਾਂ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਸਕਦੇ ਆ। ਇੱਕ ਪੰਥ ਦੀ ਬੜੀ ਸਤਿਕਾਰਤ ਹਸਤੀ ਹੈ ਸਰਦਾਰ ਹਰਜਿੰਦਰ ਸਿੰਘ ਧਾਮੀ। ਕਿਹਨਾਂ ਕਾਰਨਾਂ ਤੋਂ ਉਹਨਾਂ ਨੇ ਅਸਤੀਫਾ ਦਿੱਤਾ, ਉਹਦਾ ਅੰਦਾਜ਼ਾ ਹਰ ਇੱਕ ਵਿਅਕਤੀ ਨੂੰ, ਹਰ ਸਿੱਖ ਨੂੰ ਪਤਾ ਵੀ ਕਿਉਂ ਦਿੱਤਾ। ਇਸ ਕਰਕੇ ਬਿਹਤਰ ਤਾਂ ਉਹੀ ਦੱਸ ਸਕਦੇ ਆ। ਪਰ ਅੱਜ ਹਾਲਾਤ ਕੀ ਹੈ, ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਸ਼੍ਰੋਮਣੀ ਅਕਾਲੀ ਦਲ ਸਾਡਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਹੈ, ਪੰਥਕ ਕਿਰਦਾਰ ਵਾਲੀਆਂ ਸ਼ਕਤੀਆਂ ਅੱਜ ਇਸ ਜਥੇਬੰਦੀ ਵਿੱਚੋਂ ਕਿਰਦੀਆਂ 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 ਕਿੱਥੇ ਚਲੀਆਂ ਗਈਆਂ। ਅੱਜ ਪੰਥਕ, ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਕੋਲੇ ਅੱਜ ਕੋਈ ਪੰਥਕ ਚਿਹਰਾ ਨਹੀਂ ਦੁਨੀਆ ਦੇ ਅੱਗੇ ਲਿਆਉਣ ਵਾਸਤੇ। ਸ਼੍ਰੋਮਣੀ ਕਮੇਟੀ ਕੋਲੇ ਕੋਈ ਪੰਥਕ ਚਿਹਰਾ ਨਹੀਂ ਅੱਜ ਦੁਨੀਆ ਦੇ ਸਾਹਮਣੇ ਖੜ੍ਹਾ ਕਰਨ ਵਾਸਤੇ। ਅੱਜ ਸ਼੍ਰੋਮਣੀ ਕਮੇਟੀ ਕੋਲੇ ਕੋਈ ਇਹੋ ਜਿਹੀ ਹਸਤੀ ਨਹੀਂ ਕਿ ਇਹੋ ਜਿਹਾ ਸਿੰਘ ਸਾਹਿਬਾਨ ਦਾ ਚਿਹਰਾ ਅੱਗੇ ਲਿਆਂਦਾ ਜਾਵੇ ਜਿਹਨੂੰ ਸਾਰੀ ਕੌਮ ਮੰਨ ਲਵੇ। ਇਸ ਤੋਂ ਵੱਡੀ ਦੁਰਦਸ਼ਾ ਹੋਰ ਕੀ ਹੋ ਸਕਦੀ ਹੈ?
ਬਾਬਾ ਜੀ, ਇੱਕ ਜਿੱਦਾਂ 28 ਮਾਰਚ ਦੇ ਜਿਹੜਾ ਤੁਸੀਂ ਐਲਾਨ ਕੀਤਾ ਹੈਗਾ, ਜਿਹੜਾ ਇਕੱਠ ਸੀਗਾ ਉਹਦੇ ਵਿੱਚ ਤੁਸੀਂ ਮਤਿਆਂ ਦੇ ਵਿੱਚ 28 ਮਾਰਚ ਦਾ ਜ਼ਿਕਰ ਪਹਿਲਾਂ ਕਰ ਦਿੱਤਾ ਸੀਗਾ, ਜਿਹੜੇ 6 ਮਤੇ ਸੀਗੇ।
ਹਾਂਜੀ।
ਲੇਕਿਨ ਹੁਣ ਇਹਦੇ ਵਿੱਚ ਜਿਹੜਾ ਹੁਣ ਤੁਸੀਂ ਅੱਜ ਐਲਾਨ ਕਰ ਰਹੇ ਹੋ, ਕਿਉਂਕਿ ਇਹ ਤਾਂ ਪਹਿਲਾਂ 28 ਮਾਰਚ ਨੂੰ ਵੀ ਕੀਤਾ ਜਿਹੜਾ ਅਨੰਦਪੁਰ ਇਕੱਤਰਤਾ ਹੋਈ ਸੀ, ਸੌਰੀ 14 ਨੂੰ ਕੀਤਾ ਸੀਗਾ 28 ਸੰਬੰਧੀ, ਜਿਹੜਾ ਕਿ ਜੇਕਰ ਨਹੀਂ 17 ਨੂੰ ਅੰਤਰਿਮ ਕਮੇਟੀ ਫੈਸਲਾ ਲੈਂਦੀ ਤਾਂ ਫਿਰ ਅਸੀਂ 28 ਨੂੰ ਕਰਾਂਗੇ।
14 ਨੂੰ, ਹਾਂਜੀ ਹਾਂਜੀ।
ਅੱਜ ਇਸ ਤੋਂ ਪਹਿਲਾਂ ਕਿਸੇ ਕਹਿ ਸਕਦੇ ਸੰਸਥਾ ਦੇ ਨਾਲ ਜਾਂ ਸੰਪਰਦਾਵਾਂ ਦੇ ਨਾਲ ਵੀ ਸੰਪਰਕ ਹੋਇਆ ਤੁਹਾਡਾ ਕੋਈ? ਹੁਣ
ਸਾਡਾ ਸਵੇਰ ਦਾ, ਸਾਡਾ ਸਿੰਘਾਂ ਦਾ ਸਾਡਾ ਸੰਪਰਕ ਚੱਲ ਰਿਹਾ ਸਮੁੱਚੇ ਰੂਪ ਦੇ ਵਿੱਚ, ਸਮੁੱਚੀਆਂ ਜਥੇਬੰਦੀਆਂ ਸੰਤ ਸਮਾਜ ਨਾਲ ਸਾਡਾ ਚੱਲ ਰਿਹਾ।
ਕੋਈ ਨਾਮ ਜ਼ਿਕਰ ਕਰ ਸਕਦੇ ਹੋ ਜੀ?
ਫੋਨਾਂ 'ਤੇ ਤਾਲਮੇਲ, ਸਾਰਿਆਂ 'ਚ ਬਹੁਤ ਵੱਡਾ ਰੋਸ ਹੈ ਔਰ ਸਾਰੇ ਬੜੇ ਉਤਸ਼ਾਹ ਦੇ ਵਿੱਚ ਹੈ। ਸਾਰੇ ਕਹਿੰਦੇ ਵੀ ਅਸੀਂ ਇਸ ਗਲਤ ਫੈਸਲੇ ਦਾ ਡਟ ਕੇ ਵਿਰੋਧ ਕਰਾਂਗੇ, ਅਸੀਂ ਜਾਵਾਂਗੇ। ਸਾਡਾ ਤਰੀਕਾ ਕੋਈ ਦੂਸਰੇ ਲੋਕਾਂ ਵਰਗਾ ਨਹੀਂ ਵੀ ਕਿ ਅਸੀਂ ਕਿਸੇ ਦੇ ਖਿਲਾਫ ਕੋਈ ਨਾਅਰੇਬਾਜ਼ੀ ਕਰਨੀ ਹੈ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਮੁੱਖ ਰੱਖ ਕੇ ਹੀ ਵੱਡਾ ਸਿੱਖ ਸੰਗਤਾਂ ਜਿਹੜੀਆਂ ਕਾਫਲਿਆਂ ਦੇ ਰੂਪ ਦੇ ਵਿੱਚ ਉਸ ਦਿਨ ਜਾਣਗੀਆਂ। ਇਹ ਪ੍ਰੋਗਰਾਮ ਨਿਸ਼ਚਿਤ ਹੈ ਸਾਡਾ।
ਬਾਬਾ ਜੀ, ਟਕਸਾਲ ਦੀ ਅਗਵਾਈ ਦੇ ਵਿੱਚ ਅੰਤਰਿਮ ਕਮੇਟੀ ਦੇ ਮੈਂਬਰਾਂ ਨੂੰ ਸਿੱਖ ਸੰਗਤਾਂ ਜਿਹੜੀਆਂ ਉਹ ਮਿਲ ਰਹੀਆਂ, ਕੋਈ ਹਾਂ ਪੱਖੀ ਹੁੰਗਾਰਾ ਵੀ ਕਿਸੇ ਮੈਂਬਰ ਦਾ ਅਜੇ ਤੱਕ ਆਇਆ ਵਾ?
ਮੇਰੀ ਇਹੋ ਬੇਨਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਮੈਂਬਰਾਂ 'ਤੇ ਇੰਨਾ ਕੁ ਦਬਾਅ ਕਿ ਉਹ ਵਿਚਾਰੇ ਉਫ ਨਹੀਂ ਕਰ ਰਹੇ। ਉਹਨਾਂ ਦੀ ਹਾਲਤ ਅੰਦਰੋਂ ਹਰ ਮੈਂਬਰ ਮਹਿਸੂਸ ਕਰਦਾ ਵੀ ਇਹ ਗਲਤ ਹੋਇਆ, ਪਰ ਉਹ ਜ਼ਬਾਨ ਨਹੀਂ ਖੋਲ੍ਹ ਸਕਦੇ। ਉਹਨਾਂ ਦੀਆਂ ਵੱਡੀਆਂ ਮਜਬੂਰੀਆਂ, ਉਹਨਾਂ ਦੇ ਉੱਤੇ ਸਿਆਸੀ ਪ੍ਰੈਸ਼ਰ ਇੰਨਾ ਕੁ ਹੈ ਕਿ ਉਹ ਵਿਚਾਰੇ ਬੋਲ ਨਹੀਂ ਸਕਦੇ। ਪਰ ਉਹਨਾਂ ਨੂੰ ਦਬਾਅ ਮੁਕਤ ਹੋਣ ਦੀ ਲੋੜ ਹੈ। ਉਹ ਕੌਣ ਹੈ? ਉਹ ਪੰਥ ਦੀ ਨੁਮਾਇੰਦਗੀ ਕਰਦੇ ਹੈ। ਉਹ ਕਿਸੇ ਵਿਅਕਤੀਆਂ ਦੀ ਨੁਮਾਇੰਦਗੀ ਨਹੀਂ ਕਰਦੇ, ਕਿਸੇ ਵਿਸ਼ੇਸ਼ ਧਿਰਾਂ ਦੀ ਨੁਮਾਇੰਦਗੀ ਨਹੀਂ ਕਰਦੇ। ਸ਼੍ਰੋਮਣੀ ਕਮੇਟੀ ਪੰਥ ਦੀ ਜਮਾਤ ਹੈ, ਉਹਨਾਂ ਨੂੰ ਪੰਥ ਦੀ ਨੁਮਾਇੰਦਗੀ ਕਰਨੀ ਚਾਹੀਦੀ ਹੈ। ਇਸ ਦਬਾਅ ਤੋਂ ਬਾਹਰ ਆਉਣਾ ਚਾਹੀਦਾ ਉਹਨਾਂ ਨੂੰ।
ਬਾਬਾ ਜੀ, ਇਹ ਸਾਰੇ ਚੀਜ਼ ਦੇ ਪਿੱਛੇ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਕਿਤੇ ਕਿਸੇ ਇੱਕ ਸਿਆਸੀ ਵਿਅਕਤੀ ਦੀ ਸ਼ਾਖ ਬਚਾਉਣ ਦਾ ਕਰਕੇ ਇਹ ਸਾਰਾ ਹੀ ਜਿਹੜੀ ਉਥਲ-ਪੁਥਲ ਹੋਈ ਹੈ ਜੀ।
ਦੇਖੋ ਸਿੰਘ ਸਾਹਿਬ ਜੀ, ਜਦੋਂ ਸ਼ਾਖ ਬਣਦੀ ਹੈ ਨਾ ਦੁਨੀਆ ਵਿੱਚ, ਕਿਸੇ ਵੀ ਵਿਅਕਤੀ ਦੀ ਸ਼ਾਖ ਬਣਦੀ ਹੈ ਚੰਗੇ ਕੰਮ ਕਰਕੇ, ਮਿਹਨਤਾਂ ਕਰਕੇ, ਕੁਰਬਾਨੀਆਂ ਕਰਕੇ, ਸੇਵਾ ਭਾਵਨਾਵਾਂ ਕਰਕੇ। ਜੇ ਸਾਡੇ ਵਿੱਚੋਂ ਅੱਜ ਸੇਵਾ ਭਾਵਨਾ ਖਤਮ ਹੋਈ, ਸਾਡੇ ਚੋਂ ਅੱਜ ਨਿਮਰਤਾ ਖਤਮ ਹੋਈ, ਸਾਡੇ ਸਿਰ ਤੇ ਹੰਕਾਰ ਦਾ ਫਤੂਰ ਚੜ੍ਹਿਆ ਹੋਇਆ, ਹੰਕਾਰ ਦਾ ਨਸ਼ਾ ਸਾਨੂੰ ਅੰਨ੍ਹਾ ਕਰੀ ਬੈਠਾ, ਸੋਚਣ ਸਮਝਣ ਦੀ ਸ਼ਕਤੀ ਸਾਡੀ ਖਤਮ ਹੋ ਗਈ ਆ, ਗੁਆ ਲਈ ਆ ਅਸੀਂ, ਤੇ ਫਿਰ ਸਾਡੀਆਂ ਸ਼ਖਸੀਅਤਾਂ ਦੁਨੀਆ ਵਿੱਚ ਕਿਵੇਂ ਬਹਾਲ ਹੋਣਗੀਆਂ, ਕਿਵੇਂ ਰੁਤਬੇ ਬਹਾਲ ਹੋਣਗੇ? ਉਹ ਤਾਂ ਅਸੀਂ ਸਭ ਕੁਝ ਗੁਆ ਲਿਆ, ਹਉਮੈ ਕਰਕੇ ਗੁਆਇਆ ਨਾ, ਹਉਮੈ ਹੰਕਾਰ ਦੇ ਕਾਰਨ ਹੀ ਗੁਆਇਆ ਸਾਰਾ ਕੁਝ। ਜੇ ਇਹ ਲੋਕ ਨਿਮਰਤਾ ਦੇ ਘਰ ਵਿੱਚ ਆ ਕੇ ਸੰਗਤ ਦੀ ਚਰਨ ਧੂੜ ਬਣ ਕੇ ਰਹਿਣ, ਸੰਗਤ ਦੀ ਭਾਵਨਾ ਨਾਲ ਚੱਲਣ, ਤਾਂ ਇਹਨਾਂ ਦੇ ਰੁਤਬਿਆਂ ਨੂੰ ਬਹਾਲ ਕਰਨਾ ਸੰਗਤ ਦੇ ਹੱਥ ਵਿੱਚ ਹੈ। ਸੰਗਤ ਨੇ ਸਭ ਕੁਝ ਹੀ ਬਹਾਲ ਕਰ ਦੇਣਾ। ਸੰਗਤ ਜਿਹੜੇ ਰੁਤਬੇ ਹੈ, ਇਹ ਸੰਗਤ ਹੀ ਦਿੰਦੀ ਹੈ, ਸੰਗਤ ਹੀ ਉਹਨਾਂ ਨੂੰ ਬਹਾਲ ਰੱਖਦੀ ਹੈ। ਅਗਰ ਜੇ ਪੰਥ ਕਿਸੇ ਨੂੰ ਰਾਜ ਸਿੰਘਾਸਨ ਦੇ ਸਕਦਾ ਤੇ ਉਹਨੂੰ ਰਾਜ ਕਰਦੇ ਨੂੰ ਉਹਦੀ ਜਵਾਬ ਤਲਬੀ ਵੀ ਸੰਗਤ ਕਰ ਸਕਦੀ ਹੈ ਵੀ ਤੂੰ ਗਲਤ ਕਰ ਰਿਹਾ। ਅਗਰ ਉਹ ਨਹੀਂ ਹਟਦਾ ਤਾਂ ਸੰਗਤ ਜਿਹੜੀ ਹੈ ਉਹ ਤਖਤ ਹੋਰ ਕਿਸੇ ਨੂੰ ਵੀ ਦੇ ਸਕਦੀ ਹੈ।
ਅਖੀਰ ਦੇ ਵਿੱਚ ਕੋਈ ਸਿੱਖ ਸੰਗਤ ਨੂੰ ਕੋਈ ਅਗਲੀ ਰਣਨੀਤੀ ਦੇ ਲਈ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਮੇਰੀ ਇਹੋ ਬੇਨਤੀ ਹੈ ਕਿ ਪਿੰਡਾਂ ਵਿੱਚੋਂ, ਸ਼ਹਿਰਾਂ ਵਿੱਚੋਂ ਸੰਗਤਾਂ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਪ੍ਰਦਰਸ਼ਨ ਜਾਰੀ ਰੱਖਣ, ਕਿਉਂਕਿ ਇੱਕੋ ਮੇਰੀ ਬੇਨਤੀ ਹੈ, ਇਹ ਸਾਡਾ ਸ਼ਾਂਤਮਈ ਪ੍ਰੋਗਰਾਮ ਹੈ। ਅਸੀਂ ਪੰਜਾਬ ਦਾ ਵੀ ਮਾਹੌਲ ਠੀਕ ਰੱਖਣਾ, ਪੰਥ ਦਾ ਮਾਹੌਲ ਵੀ ਠੀਕ ਰੱਖਣਾ, ਸੰਗਤ ਦਾ ਮਾਹੌਲ ਵੀ ਠੀਕ ਰੱਖਣਾ। ਇਸ ਲਈ ਕਿਸੇ ਨੇ ਵੀ ਗਰਮਾਹਟ ਵਿੱਚ ਆ ਕੇ, ਭੜਕਾਹਟ ਵਿੱਚ ਆ ਕੇ ਕੋਈ ਗਲਤ ਕਦਮ ਨਹੀਂ ਉਠਾਉਣਾ। ਸ਼ਾਂਤਮਈ ਪ੍ਰੋਗਰਾਮ ਦਿੱਤੇ ਹੈ, ਸ਼ਾਂਤਮਈ ਪ੍ਰੋਗਰਾਮ ਅੱਗੇ ਲੈ ਕੇ ਤੁਰਨਾ, ਸ਼ਾਂਤਮਈ ਇਹਨਾਂ ਪ੍ਰੋਗਰਾਮਾਂ ਨੂੰ ਆਪਾਂ ਸਫਲ ਬਣਾਉਣਾ, ਇਹ ਮੇਰੀ ਬੇਨਤੀ ਹੈ। 28 ਮਾਰਚ ਦਿਨ ਸ਼ੁੱਕਰਵਾਰ 2025 ਨੂੰ ਸਾਰੇ ਯਾਦ ਰੱਖੋ ਕਿ ਉਸ ਦਿਨ ਹੁੰਮ ਹੁਮਾ ਕੇ ਪਹੁੰਚਣਾ ਔਰ ਇਹਨਾਂ ਲੋਕਾਂ ਦੇ ਗਲਤ ਫੈਸਲੇ ਜਿਹੜੇ ਹੈ, ਉਸ ਨੂੰ ਗਲਤ ਫੈਸਲਿਆਂ ਨੂੰ ਬਦਲਾ ਕੇ ਜੋ ਪੰਥ ਦੀਆਂ ਭਾਵਨਾ ਉਸ ਅਨੁਸਾਰ ਇਹਨਾਂ ਤੋਂ ਫੈਸਲੇ ਕਰਾਉਣੇ ਸਾਡਾ ਫਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।